ਬਾਬਾ ਦਾ ਚਿਹਰਾ ਐ ਨੂੰ ਕਰਿਓ ਹਾਂ ਉਹ ਮਦਰ ਮੇਰਾ ਨਾਮ ਜੀ ਸੁਖਰਾ ਸਿੰਘ ਅ ਭਾਜੀ ਇਹ 4-5 ਬੰਦੇ ਸੀਗੇ ਕੋਇਲੈਸ ਘਾਰ ਹੈਗੀ ਤੇ ਇਹ ਗੱਲ ਹੈਗੀ ਐ ਕੋਈ 8:30 ਵਜੇ ਦੀ ਤੇ ਹਾ ਦੱਸਾ ਕੀ ਵਾਪਰਿਆ ਕੀ ਕੀਤਾ ਇਹਨਾਂ ਨੇ ਹਾ ਦੱਸਾ ਇਹ ਵਾਪਰਿਆ ਕਿ ਇਹ ਘਰ-ਘਰ ਜਾ ਕੇ ਦੁਕਾਨਾਂ 'ਤੇ ਜਾ ਕੇ ਪੈਸੇ ਮੰਗਦੇ ਸੀਗੇ ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਹਾਂ ਤੇ ਸਾਨੂੰ ਇੰਨੇ-ਇੰਨੇ ਪੈਸੇ ਦੋਸ ਹੈ ਨਾ ਤੇ ਕਈਆਂ ਨੇ ਦਿੱਤੇ ਵੀ ਹੈਗੇ ਆ ਕਈਆਂ ਨੇ 100 ਦਿੱਤਾ ਕਈਆਂ ਨੂੰ ਇਹਨਾਂ ਨੇ 2500 ਬਣਾ ਲਿਆ ਠੀਕ ਆ ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ ਚੋਂ ਵੜ ਗਏ ਤੇ ਇੱਥੇ ਹੁਣ ਕੋਲੂ ਆ ਇੱਥੇ ਨਾਲ ਕਿਹੜਾ ਅਨਸਟੋਰ ਆ ਇਹਨਾਂ ਕੋਲ ਗਏ ਆ ਉਹਨਾਂ ਨੇ ਕਹਿੰਦੇ ਵੀ ਪੈਸੇ ਦੋ ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ ਕਹਿੰਦੇ ਵੀ ਤੂੰ ਮਾਮਾ ਲਗਣਾ ਕਿਉਂ ਕਿਉਂ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ ਫਿਰ ਇਹਨਾਂ ਵਿੱਚ ਬਹਿਸ-ਭਾਜੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ ਹੋ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ ਇਕੱਟਾ ਕਿਹੜੇ ਸਟੇਸ਼ਨ ਦੀ ਆ ਕਿੱਥੂ ਦੀ ਇਹ ਦੀਨਾ ਨਗਰ ਕੋਲ ਪੈਂਦਾ ਪਿੰਡ ਲੋਹੜੀ ਹਰੀਪੁਰ ਬਾਬਾ ਸ਼ਾਹ ਸ਼ਕੰਦਰ ਜੀ ਉਹਦੇ ਸਾਹਮਣੇ ਠੀਕ ਹੈ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਕਰੀ ਮਾਰੀ ਸੀ ਇਹਨਾਂ ਸਾਡੇ ਕੋਲ 6 ਮਹੀਨੇ ਪਹਿਲਾਂ ਦੀ ਗੱਲ ਆ ਮੇਰੇ ਭਰਾ ਕੋ 4000 ਤੇ ਇੱਕ ਖੜਿਆ ਤੇ 100 ਰੁਪਏ ਇੱਕ ਖੜਿਆ ਸੀ ਇਹ ਹੋਰ ਵੀ ਇੱਥੇ ਸੱਜਾ ਆਇਆ ਜਿਹਨਾਂ ਨੇ ਕਹਿੰਦੇ ਸਾਡਾ ਨਾਮ ਛੱਡਿਆ ਹਾਂਜੀ ਜੀ ਆਇਆ ਕੋਈ 3500 ਵਾਲਾ ਆਇਆ ਕੋਈ 2000 ਵਾਲਾ ਆਇਆ ਹਾਂਜੀ ਇਹਨੂੰ ਮਾਰਿਆ ਤਰੀ ਨਾ ਕਿਸੇ ਨੇ ਇਹਨੂੰ ਕਿਸੇ ਨੇ ਨਹੀਂ ਮਾਰਿਆ ਸਿਰਫ ਇਹਨੂੰ ਮੜਾਇਆ ਹਲਾਇਆ ਹੁਣ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਆ ਵਾ ਤੇ ਉਹ ਸਰਦਾਰ ਬੰਦਾ ਵਾ ਹਨਾ ਇਹ ਗੱਲ ਗਲਤ ਵਾ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਅਮਰੀਕ ਅਮਰੀਸਰ ਦੱਸਦਾ ਪਿਆ ਵਾ ਕੋਈ ਮਹੱਲਾ ਨਹੀਂ ਦੱਸਦਾ ਆਪਣਾ ਬਾਕੀ ਬੰਦੇ ਭੱਜ ਗਏ ਹਾਂਜੀ ਭੱਜ ਗਏ ਗੱਡੀ ਦਾ ਨੰਬਰ ਨੋਟ ਕੀਤਾ ਭਾਜੀ ਜਲਦਬਾਜੀ ਦੇ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀਗੇ ਅਸੀਂ ਆਵਾਂਗੇ ਫੋਨ ਤੇ ਗੱਲ ਹੋਈ ਉਹਨਾਂ ਨਾਲ ਇਹਦਾ ਫੋਨ ਖੋ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ ਲਿਆ ਮੇਰਾ ਭਾਜੀ ਕੁਲਜੀਤ ਸਿੰਘ ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਰਹਿਣਾ 4000 ਰੁਪਏ 4000 ਰੁਪਿਆ ਲੈ ਕੇ ਗਏ ਸੀ ਕਦੋਂ ਦੀ ਗੱਲ ਹੈ ਇਹ 6 ਮਹੀਨੇ ਦੀ ਗੱਲ ਆ ਜੀ ਹੋਰ ਬੰਦੇ ਅੱਜ ਫੇਰ ਆ ਗਏ ਦੁਬਾਰਾ ਹਾਂ ਜੀ ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਹਾਂ ਜੀ ਹਾਂ ਜੀ ਹਾਂ ਜੀ ਇਹੀ ਹੈ ਤੇ ਇਹ ਬੰਦੇ ਜਿਹੜੇ ਆ ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ ਮੇਰੇ ਸਾਹਮਣੇ ਭਾਜੀ ਇੱਕੋ ਬੰਦਾ ਆ ਜਿਹੜਾ ਫੜਿਆ ਹਾਂ ਤੇ ਬਾਕੀ ਤੇ ਦੌੜ ਗਏ ਸਾਰੇ ਹੀ ਗੱਡੀ ਵੀ ਦਾਸਦੇ ਸੀ ਹਣਾ ਕੋਈ ਕੋਈ ਹਾਂ ਜੀ ਕੋਆਲਸ ਕੋਆਲਸ ਗੱਡੀ ਸੀ ਹਾਂ ਜੀ ਹੋਰ ਭੱਜ ਗਏ ਉਹ ਸੋ ਭੱਜ ਗਏ ਆ ਤੇ ਹੁਣ ਕੋਈ ਥਾਣੇ ਤਲਾਕ ਕੀਤੀ ਆ ਪੁਲਸ ਆ ਰਹੀ ਹਾਂ ਜੀ ਹਾਂ ਜੀ ਕੀਤੀ ਹੈ ਆ ਰਹੀ ਆ ਪੁਲਸ ਹਾਂ ਜੀ ਹਾਂ ਜੀ ਆ ਨਾ ਹੋਵੋ ਪਰੇਸ਼ਾਨ ਸਾਰੇ ਇਲਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾਂ ਪ੍ਰੀਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658